ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ ਇੱਕ ਵਾਰ ਫਿਰ ਤੋਂ। ਹਾਂਜੀ, ਪੀ ਡਬਲ ਐਸ ਬੀ ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ, ਅਪਡੇਟ ਆਈ ਹੈ। ਜਿਵੇਂ ਕਿ ਤੁਹਾਨੂੰ ਪੇ- ਪਤਾ ਵੀ ਜਿਹੜਾ clerk ਦਾ ਪੇਪਰ ਆ, ਐਡਵਰਟਾਈਜ਼ਮੈਂਟ ਨੰਬਰ ਪੰਜ ਬਟਾ ਦੋ ਹਜ਼ਾਰ ਚੌਵੀ, ਠੀਕ ਹੈ, ਉਹਦਾ ਜੋ ਪੇਪਰ ਸੀ ਉਹ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਹੋਣ ਵਾਲਾ ਸੀ ਅਤੇ ਹੁਣ ਜੋ ਪੇਪਰ ਆ ਇਹਨਾਂ ਨੇ postponed ਕਰਤਾ, ਆਫੀਸ਼ੀਅਲੀ ਆ ਗਿਆ, ਆ ਚੁੱਕਿਆ ਹੈਗਾ। ਅਤੇ ਇਹ ਵੀ ਦੱਸਤਾ ਵੀ ਇਹ ਪੇਪਰ ਅੱਗੇ ਹੁਣ ਕਿੰਨੇ ਤਰੀਕ ਨੂੰ ਹੋਣਾ। ਇਹ ਪੇਪਰ ਹੋਣਾ ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ, ਠੀਕ ਆ, ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹ ਪੇਪਰ ਹੋਣਾ। ਹੁਣ postponed ਕਰਕੇ ਅੱਗੇ ਕਰ ਦਿੱਤਾ ਗਿਆ, ਬਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਹੋਣਾ, ਠੀਕ ਹੈ। ਨਾਲ ਨਾਲ ਇਹਨਾਂ ਨੇ ਅੱਠ ਬਟਾ ਦੋ ਹਜ਼ਾਰ ਤੇਈ ਅਧੀਨ ਡੀ ਪੀ ਆਈ ਦੇ ਸ਼ਿਪ ਮਾਡਲਿੰਗ ਇੰਸਟਰਕਟਰ ਅੱਠ ਬਟਾ ਦੋ ਹਜ਼ਾਰ ਤੇਈ, ਇਹ ਤੁਸੀਂ ਵੇਖ ਲੈਣਾ, ਇਹ ਅੱਜ ਹੀ ਅਪਡੇਟ ਆਇਆ। ਨਾਲ ਦੇ ਹੋਰ ਪੇਪਰ ਸੀ ਜੋ ਉਹ ਵੀ postponed ਹੋ ਕੇ ਬਾਈ ਤਰੀਕ ਨੂੰ ਹੋਣੇ ਆ। ਹਜੇ ਟਾਈਪਿੰਗ ਦਾ ਅੱਗੇ ਇਹਨਾਂ ਨੇ ਕੁਛ ਨਹੀਂ ਦੱਸਿਆ, ਬਟ ਉਹ ਪੇਪਰ ਆ, ਪੇਪਰ ਦੀ ਡੇਟ ਆ ਜੋ ਬਾਈ ਦਿਨ postponed ਕਰ ਦਿੱਤੀ ਆ। ਅਤੇ ਇਹ ਤੁਸੀਂ ਵੇਖ ਲੈਣਾ, ਤੁਹਾਡੇ ਮਨ ਦੇ ਵਿੱਚ ਜੋ ਡਾਊਟ ਸੀ ਉਹ ਕਲੀਅਰ ਹੋ ਗਿਆ ਵੀ ਜਿਹੜਾ ਤੀਹ ਤਰੀਕ ਨੂੰ ਪੇਪਰ ਹੋਣਾ ਸੀ clerk ਦਾ, ਉਹ postponed ਹੋ ਚੁੱਕਿਆ ਅਤੇ ਅਗਲੀ ਡੇਟ ਵੀ ਆ ਚੁੱਕੀ ਹੈ। I hope ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਅਗਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।